ਭੇਜੇ ਕਰਤਾਰ ਨੇ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਨੇ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ। ਆਪ ਨਹੀਂ ਆਉਂਦੇ ਸਾਧੂ।
ਜਨਮ ਮਰਨ ਦੋਹੁ ਮੈਂ ਨਾਹੀ ਜਨ ਪਰ
ਉਪਕਾਰੀ ਆਏ।
ਜੀ ਦਾਨ ਦੇ ਭਗਤੀ ਲਾਇਨ ਹਰ ਸਿਉ
ਲੈਨ ਮਿਲਾਏ।
ਪਰਮ ਸਤਿਕਾਰਯੋਗ ਗੁਰਾਂ ਕੀ ਸਾਜੀ, ਗੁਰੂ ਨਵਾਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਾਰੇ ਹੀ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਨਾਨਕ ਪਿਆਓ ਮਹਿੰਗਾਪੁਰ, ਹਰ ਮਨ ਪਿਆਰੇ ਪਿਆਰੇ ਮਹਾਂਪੁਰਖ, ਜਿਨ੍ਹਾਂ ਦਾ ਨਾਮ ਲਿਆ ਪਤਾ ਨਹੀਂ ਕਿੰਨੇ ਕੁ ਪਾਪਾਂ ਦਾ ਨਾਸ ਹੁੰਦਾ ਹੈ। ਸੱਚਖੰਡ ਵਾਸੀ ਪਿਆਰੇ ਮਹਾਂਪੁਰਖ, ਇਹਨਾਂ ਨੂੰ ਪਿਆਰੇ ਤਾਂ ਕਿਹਾ ਜਾਂਦਾ ਵੀ ਉਸ ਪਿਆਰੇ ਨੂੰ ਇਹ ਪਿਆਰ ਕਰਦੇ ਨੇ, ਉਹਦੇ ਨਾਲ ਮਿਲ ਜਾਂਦੇ ਨੇ। ਜਿਉਂ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਸੱਤ ਅਵਤਾਰ ਦੱਸੇ ਨੇ, ਨਿਤ ਨਮਿਤ ਅੰਸਾ ਵੇਸ਼ਾ। ਕਲਾ ਅਵਤਾਰ ਹੈ, ਕਾਰਕ ਅਵਤਾਰ ਹੈ, ਇੱਕ ਗੁਰੂ ਅਵਤਾਰ ਹੈ। ਇਹੋ ਜਿਹੇ ਮਹਾਂਪੁਰਖ ਇੱਕ ਕਾਰਕ ਅਵਤਾਰ ਵਿੱਚ ਆਉਂਦੇ ਨੇ, ਜਿਨ੍ਹਾਂ ਬਾਰੇ ਸਤਿਗੁਰੂ ਗ੍ਰੰਥ ਸਾਹਿਬ ਜੀ ਦੱਸਦੇ ਨੇ, ਤਹ ਜਨਮਤ ਗੁਰਮਤ ਬ੍ਰਹਮ ਪਛਾਣਿਓ।
ਜਿਨ੍ਹਾਂ ਨੂੰ ਬ੍ਰਹਮ ਦਾ ਗਿਆਨ ਹੋ ਗਿਆ, ਪਹਿਚਾਣ ਹੋ ਗਈ, ਉਹ ਫਿਰ ਪਰ ਕਾ ਬੁਰਾ ਨਾ ਰੱਖ ਹੋ ਚੀਤ। ਉਹ ਕਿਸੇ ਦਾ ਬੁਰਾ ਨਹੀਂ ਮੰਗਦੇ, ਨਹੀਂ ਲੋਚਦੇ, ਨਹੀਂ ਸੋਚਦੇ। ਇਹੋ ਜਿਹੀ ਆਤਮਾ ਇਹ ਜੀਵ ਭਾਵ ਤੋਂ ਉੱਪਰ ਨੇ, ਇਹ ਆਤਮਾ ਹੈ। ਆਤਮਾ ਹਮੇਸ਼ਾ ਸੁੱਖ ਦਿੰਦੀ ਹੈ, ਬਖਸ਼ਿਸ਼ ਹੁੰਦੀ ਹੈ। ਬਖਸ਼ੀਆਂ ਹੋਈਆਂ ਆਤਮਾ ਹੈਣ ਵਿਰਲੇ ਨਾਹੀ ਘਣੇ, ਫੈਲ ਫੱਕੜ ਸੰਸਾਰ। ਸੋ ਉਹਨਾਂ ਦੇ ਆਗਮਨ ਦਿਵਸ ਕਹੋ, ਪ੍ਰਕਾਸ਼ ਪੁਰਬ ਕਹੋ, ਕਿਉਂਕਿ ਗੁਰਬਾਣੀ ਮੰਨਦੀ ਨਹੀਂ ਜਨਮ ਮਰਨ, ਵੀ ਇਹਨਾਂ ਦੋਹਾਂ ਦੇ ਵਿੱਚ ਮਹਾਂਪੁਰਖ ਆਉਂਦੇ ਹੀ ਨਹੀਂ। ਇਹ ਜੋ ਸ਼੍ਰੇਣੀ ਹੈ, ਇਹ ਜੋ ਹਉਮੈ ਵਾਲੇ ਹੁੰਦੇ ਨੇ, ਜੋ ਸਾਰੀ ਜ਼ਿੰਦਗੀ ਮੇਰਾ ਮੇਰੀ ਮੈਂ ਕਰਕੇ, ਉਹਨਾਂ ਵਾਸਤੇ ਕਾਲ ਬਣਿਆ ਹੈ। ਸੋ ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਜੋ ਵੀ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆ ਰਹੀਆਂ ਨੇ, ਦੇਸ਼ ਵਿਦੇਸ਼ਾਂ ਵਿੱਚ ਸੰਗਤਾਂ ਇਸ ਪ੍ਰਕਾਸ਼ ਪੁਰਬ ਨੂੰ ਕਹੋ, ਜਨਮ ਦਿਹਾੜਿਆਂ ਨੂੰ ਸੰਗਤਾਂ ਮਨਾ ਰਹੀਆਂ ਨੇ। ਹਰਮਨ ਪਿਆਰੇ ਸ੍ਰੀ ਮਾਨ ਸੰਤ ਬਾਬਾ ਘੋਲਾ ਸਿੰਘ ਜੀ, ਉਹਨਾਂ ਤੋਂ ਵਰੋਸਾਏ ਮਹਾਂਪੁਰਖ, ਪੂਰੇ ਕਾ ਸਭ ਕਿਛ ਪੂਰਾ ਵਾਦ ਘਾਟ ਕਿਛ ਨਾਹੀ। ਇਸ ਨਾਮ ਦੇ ਹੋਰ ਵੀ ਸਰੀਰ ਬੜੇ ਹੋਣਗੇ, ਪਰ ਜੋ ਵਿੱਚ ਜੋਤ ਹੈ, ਜੋ ਵਿੱਚ ਪਰਮੇਸ਼ਰ ਦੀ ਕਿਰਪਾ ਹੈ, ਇਹਨਾਂ ਸਰੀਰਾਂ ਬਾਰੇ ਦੱਸਿਆ ਹੈ। ਕਹੈ ਨਾਨਕ ਇਹੋ ਸਰੀਰ ਪ੍ਰਵਾਨ ਹੋਵਾ, ਜਿਨ ਸਤਿਗੁਰ ਸਤਿਗੁਰ ਸਿਉ ਚਿਤ ਲਾਇਆ। ਜਨਮ ਤੋਂ ਲੈ ਕੇ ਸਰੀਰ ਤੋਂ ਇਹ ਸੇਵਾ ਲੈ ਰਹੇ ਨੇ ਪਿਆਰੇ ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਗੁਰਨਾਮ ਸਿੰਘ ਜੀ। ਸੋ ਸਾਰੀਆਂ ਸੰਗਤਾਂ ਆ ਰਹੀਆਂ ਨੇ, ਕਥਾ ਵਾਚਕ ਗਿਆਨੀ ਲੋਕ, ਢਾਡੀ ਸਿੰਘ ਦੂਰੋਂ ਦੂਰੋਂ, ਸਾਰਿਆਂ ਨੂੰ ਜੀ ਆਇਆਂ।
ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਵੀ ਮਹਾਂਪੁਰਖਾਂ ਤੇ ਬੋਲਣਾ ਬੜਾ ਔਖਾ ਹੈ। ਗੁਰਬਾਣੀ ਦੱਸਦੀ ਹੈ ਵੀ ਕਿਉਂਕਿ ਜੇ ਲਿਖਿਆ ਹੈ ਨਾ ਬ੍ਰਹਮ ਗਿਆਨੀ, ਤੇ ਉਹ ਸਨ। ਦੱਸਦੇ ਨੇ ਉਹਨਾਂ ਦੇ ਸਮੇਂ ਕਿਸੇ ਗੁਰੂ ਘਰ ਵਿੱਚ ਬੇਅਦਬੀ ਹੋਈ, ਗੁਰੂ ਘਰ ਨੂੰ ਕਿਸੇ ਨੇ ਅੱਗ ਲਾਤੀ। ਪਾਪ ਬੁਰਾ ਪਾਪੀ ਕੋ ਪਿਆਰਾ। ਤੇ ਪਿਆਰੇ ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਆਪਣੇ ਸਥਾਨਾਂ ਤੇ ਸਰਹਾਲੀ ਜਿੱਥੇ ਆਪ ਜੀ ਨਿਵਾਸ ਰੱਖਦੇ ਸਨ, ਸਾਰੀ ਸਾਰੀ ਰਾਤ ਸਿਮਰਨ ਨਾਲ ਵੈਸੇ ਜੁੜੇ ਹੀ ਹੁੰਦੇ ਨੇ। ਘੱਟ ਖਾਣਾ, ਘੱਟ ਬੋਲਣਾ, ਘੱਟ ਸੌਣਾ। ਅਲਪ ਆਹਾਰ ਸੁਲਪ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ। ਕਹਿੰਦੇ ਸੇਵਾਦਾਰ ਵੀ ਕੋਲ ਨੇ, ਪਿਆਰੇ ਮਹਾਂਪੁਰਖ ਜਿਤਨੇ ਵੀ ਜਥੇਦਾਰ ਨੇ, ਮਹਾਂਪੁਰਖ ਸਾਰੇ ਆਪ ਜੀ ਸਮਾਧਿਸ਼ਟ ਨੇ, ਬੈਠੇ ਨੇ। ਤੇ ਕਿਸੇ ਨੇ ਮਾੜੇ ਭਾਗਾਂ ਵਾਲੇ ਨੇ ਹਰ ਦੋ ਬਣੇ ਨੇ, ਕਿਉਂਕਿ ਦੁਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਉ। ਜੇ ਉੱਚਾ ਹੈ ਤੇ ਨੀਵਾਂ ਹੈ, ਜੇ ਫੁੱਲ ਹੈ ਤੇ ਕੰਡਾ ਹੈ। ਜੇ ਭਲੇ ਲੋਕ ਨੇ, ਗੋਬਿੰਦ ਲੋਕ ਨੇ, ਚੰਗੇ ਲੋਕ ਨੇ, ਤੇ ਮਾੜੇ ਵੀ ਕਈ ਹੈਗੇ ਜੋ ਨਿੰਦਿਆ ਕਰਦੇ ਨੇ ਮਹਾਂਪੁਰਖਾਂ ਦੀ, ਬੜਾ ਜ਼ੋਰ ਲਾਉਂਦੇ ਨੇ। ਪਰ ਗੁਰੂ ਗ੍ਰੰਥ ਸਾਹਿਬ ਜੀ ਦੱਸਦੇ ਨੇ, ਹਰ ਜਨ ਕੀ ਵਡਿਆਈ ਪ੍ਰਭ ਆਪ ਵਧਾਈ, ਨਾ ਘਟੈ ਕਿਸੇ ਦੀ ਘਟਾਈ ਇੱਕ ਤਿਲ ਤਿਲ ਨਾ। ਕਿਉਂਕਿ ਜਿਨ੍ਹਾਂ ਨੂੰ ਰੱਬ ਪਿਆਰਾ ਹੈ, ਤਿਨ ਕੀ ਨਿੰਦਾ ਕੋਈ ਕਿਆ ਕਰੇ ਜਿਨ ਹਰ ਨਾਮ ਪਿਆਰਾ। ਨਿੰਦਕ ਉਹਦਾ ਕੁਛ ਨਹੀਂ ਵਿਗਾੜ ਸਕਦਾ, ਕਿਉਂਕਿ ਉਹ ਜਿਹਦੇ ਨਾਲ ਜੁੜ ਗਏ ਨੇ, ਜਿਹਦੇ ਨਾਲ ਜੁੜੇ ਨੇ, ਉੱਥੇ ਇਹ ਗੱਲਾਂ ਪਹੁੰਚ ਹੀ ਨਹੀਂ ਸਕਦੀਆਂ। ਕੀ ਚੰਗਾ ਹੈ ਕੀ ਮਾੜਾ, ਉਹਨਾਂ ਨੂੰ ਕੋਈ ਫਰਕ ਨਹੀਂ। ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਬਾਨਾ। ਪਰ ਇਸ ਅਵਸਥਾ ਤੇ ਆਉਣ ਲੱਗਿਆਂ ਜਨਮਾਂ ਦੇ ਜਨਮ ਲੱਗ ਜਾਂਦੇ।
ਕਹਿੰਦੇ ਨੇ ਕਿਸੇ ਮਾੜੇ ਖਿਆਲਾਂ ਵਾਲੇ ਨੇ ਚੁੱਕਣਾ ਵਿੱਚ ਆ ਕੇ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸਰੂਪ ਸਨ ਪਾਵਨ ਪਵਿੱਤਰ, ਦਰਸ਼ਨ ਪਰਸੀਐ ਗੁਰੂ ਕੇ ਜਨਮ ਮਰਨ ਦੁਖ ਜਾਏ। ਵੀ ਦਰਸ਼ਨ ਵੀ ਕਰੋ ਤੇ ਸਤਿਗੁਰ ਸਾਹਿਬ ਨੂੰ ਪਰਸ ਟੱਚ ਵੀ ਕਰੋ। ਕਈ ਗੁਰਮੁਖ ਹੈਗੇ ਗੁਰੂ ਸਾਹਿਬ ਨੂੰ ਆ ਕੇ ਸੇਵਾ ਕਰਦੇ, ਚੌਰ ਸਾਹਿਬ ਦੀ ਸਪਰਸ਼ ਕਰਦੇ, ਟੱਚ ਕਰਦੇ, ਤੇ ਕਈਆਂ ਦੀ ਸਾਰੀ ਸਾਰੀ ਜ਼ਿੰਦਗੀ ਹੋ ਗਈ ਨਹੀਂ ਕਰਦੇ, ਉਹ ਪਤਾ ਹੀ ਨਹੀਂ। ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਏ। ਸੋ ਸਤਿਗੁਰ ਪਿਆਰੇ ਜਿਵੇਂ ਸੁਖਾਸਨ ਦੀ ਸੇਵਾ ਕਰਕੇ ਪਾਠੀ ਸਿੰਘ ਆਪਣੇ ਘਰ ਚਲੇ ਗਏ ਜਾਂ ਆਰਾਮ ਕਰਨ ਚਲੇ ਗਏ, ਉਹ ਜੋ ਮਾੜੇ ਭਾਗਾਂ ਵਾਲਾ ਸੀ, ਨਰਕਧਾਰੀ ਸੀ, ਉਹ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਉਹਨੇ ਸਤਿਗੁਰਾਂ ਦੇ ਸਰੂਪ ਨੂੰ ਅਗਨ ਭੇਟ ਕਰਤਾ। ਉਧਰ ਦੂਰ ਕਿਸੇ ਗੁਰੂ ਘਰ ਦੇ ਵਿੱਚ ਸਤਿਗੁਰ ਸਾਹਿਬ ਦੇ ਸਰੂਪ ਅਗਨ ਭੇਟ ਹੋ ਰਹੇ ਨੇ, ਜਿਵੇਂ ਜਲ ਰਹੇ ਨੇ, ਅੱਗ ਲੱਗੀ ਹੈ ਸਾਰਾ ਰੁਮਾਲਿਆਂ ਦੇ ਸਾਰਾ। ਤੇ ਇਸ ਪਾਸੇ ਵਿਸਾਖੀਆਂ ਆਉਂਦੀਆਂ ਨੇ ਨਾ ਬਾਬਾ ਬਿਧੀ ਚੰਦ ਦੀਆਂ, ਗੁਰੂ ਹਰਗੋਬਿੰਦ ਸਾਹਿਬ ਦੀਆਂ, ਗੁਰੂ ਅਮਰਦਾਸ ਪਾਤਸ਼ਾਹ ਦੀਆਂ। ਇਹ ਜਦੋਂ ਭਾਵਨਾ ਦੀ ਕਿਰਿਆ ਸੰਪੰਨ ਹੋ ਜਾਂਦੀ ਹੈ, ਇੱਕ ਹੁੰਦਾ ਹੈ ਸਾਧਕ, ਫਿਰ ਬਣਦਾ ਹੈ ਸਿੱਧ, ਫਿਰ ਬਣਦਾ ਹੈ ਸਾਧੂ। ਇਹ ਤਿੰਨ ਪੜਾਅ ਨੇ। ਸਾਧੂ ਦੇ ਵਿੱਚ ਫਿਰ ਗੁਰੂ ਦੀ ਕਿਰਿਆ ਚੱਲਦੀ ਹੈ, ਗੁਰੂ ਖੇਲਦਾ ਹੈ ਆ ਕੇ। ਉਹ ਕਹਿੰਦੇ ਇੱਕ ਪਾਸੇ ਸਤਿਗੁਰੂ ਸਾਹਿਬ ਦਾ ਜੋ ਪਾਵਨ ਪਵਿੱਤਰ ਸਰੂਪ ਸੀ, ਉਹਨਾਂ ਨਿੰਦਕਾਂ ਨੇ, ਦੋਖੀਆਂ ਨੇ, ਪਾਪੀਆਂ ਨੇ, ਨਰਕਧਾਰੀਆਂ ਨੇ ਸਰੂਪ ਨੂੰ ਅਗਨ ਭੇਟ ਕਰਤਾ, ਦੌੜ ਗਏ। ਤੇ ਦੂਸਰੇ ਪਾਸੇ ਧੰਨ ਧੰਨ ਬਾਬਾ ਸੰਤ ਮਹਾਂਪੁਰਖ, ਬ੍ਰਹਮ ਗਿਆਨੀ ਮਹਾਂਪੁਰਖ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਸੰਗਤਾਂ ਮਨਾ ਰਹੀਆਂ ਨੇ, ਧੰਨ ਉਹ ਪਿਤਾ, ਧੰਨ ਉਹ ਮਾਤਾ, ਧੰਨ ਉਹ ਕੁਲ, ਜਿਹਦੇ ਵਿੱਚ ਇਹੋ ਜਿਹੀ ਆਤਮਾ ਦਾ ਆਉਣਾ ਸਫਲ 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 ਭਈ ਯਾਤਰਾ। ਆਪ ਤਰੇ ਸੀ ਕਈਆਂ ਨੂੰ ਲੈ ਗਏ ਤਾਰ ਕੇ, ਧੰਨ ਧੰਨ ਆਉਣਾ ਉਸ ਦਾ। ਆਪ ਤਰੇ ਸੀ ਕਈਆਂ ਨੂੰ ਲੈ ਗਏ ਤਾਰ ਕੇ, ਤਨ ਤਨ ਆਉਣਾ ਉਹਨਾਂ ਦਾ।
ਕਈਆਂ ਨੂੰ ਲੈ ਕੇ ਤਾਰ ਕੇ,
ਜੀ ਤਨ ਤਨ ਆਉਣਾ,
ਤਰੇ ਸੀ ਲੈ ਕੇ ਤਾਰ ਕੇ, ਤਨ ਤਨ ਆਉਣਾ ਉਸ ਦਾ। ਕਈਆਂ ਨੂੰ ਲੈ ਕੇ ਤਾਰ ਕੇ, ਤਨ ਤਨ ਆਉਣਾ ਉਸ ਲੈ ਕੇ ਤਾਰ ਕੇ, ਤਨ ਆਉਣਾ ਉਸ ਦਾ।
ਆਪ ਤਰੇ ਸੀ ਕਈਆਂ ਨੂੰ ਲੈ ਗਏ ਤਾਰ ਕੇ, ਤਨ ਤਨ ਆਉਣਾ ਉਸ ਦਾ। ਆਪ ਤਰੇ ਸੀ ਕਈਆਂ ਨੂੰ ਲੈ ਗਏ ਤਾਰ ਕੇ, ਤਨ ਤਨ ਆਉਣਾ ਉਸ ਦਾ।
ਸੀ ਕਈਆਂ ਨੂੰ ਲੈ ਕੇ ਤਾਰ ਕੇ,
ਤਨ ਤਨ ਆਉਣਾ ਉਹਨਾਂ ਦਾ।
ਕਈਆਂ ਨੂੰ ਲੈ ਕੇ ਤਾਰ ਕੇ, ਤਨ ਤਨ ਆਉਣਾ ਉਸ। ਕਈਆਂ ਨੂੰ ਲੈ ਕੇ ਤਾਰ ਕੇ,
ਤਨ ਤਨ ਆਉਣਾ ਉਸ ਦਾ।
ਕਈਆਂ ਨੂੰ ਲੈ ਕੇ ਤਾਰ ਕੇ, ਤਨ ਤਨ ਆਉਣਾ ਉਹਨਾਂ ਦਾ।
ਤਨ ਤਨ ਜੀ ਆਉਣਾ ਉਸ ਦਾ। ਤਨ ਤਨ ਜੀ ਆਉਣਾ ਉਸ ਦਾ।
ਧੰਨ ਧੰਨ ਜੀ ਆਉਣਾ ਉਸ ਦਾ। ਧੰਨ ਧੰਨ ਜੀ ਆਉਣਾ ਉਸ ਦਾ। ਧੰਨ ਜੀ
ਆਉਣਾ ਉਸ ਦਾ।
ਧੰਨ ਧੰਨ ਜੀ ਆਉਣਾ ਉਸ ਦਾ।
ਤਨ ਤਨ ਜੀ ਆਉਣਾ ਉਹਨਾਂ ਦਾ। ਤਨ ਤਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ। ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਆਪ ਤਰੇ ਸੀ ਕਈਆਂ ਨੂੰ ਲੈ ਗਏ ਤਾਰ ਕੇ,
ਧੰਨ ਧੰਨ ਆਉਣਾ ਉਹਨਾਂ ਦਾ,
ਆਪ ਤਰੇ ਸਨ ਕਈਆਂ ਨੂੰ ਲੈ ਗਏ ਤਾਰ ਕੇ।
ਧੰਨ ਧੰਨ ਆਉਣਾ ਉਹਨਾਂ ਦਾ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਭਾਉ, ਜਨ ਕੇ ਸੰਗ ਚਿਤਾਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੋ ਪਿਆਰੇ ਮਹਾਪੁਰਖ, ਇੱਕ ਪਾਸੇ ਸਤਿਗੁਰ ਸਾਹਿਬ ਦੇ ਸਰੂਪ ਨੂੰ ਅਗਨ ਭੇਟ ਕਰਤਾ ਕਿਸੇ ਪਾਪੀ ਨੇ, ਬ੍ਰਹਮ ਗਿਆਨੀ ਮਹਾਪੁਰਖ ਦੂਸਰੇ ਪਾਸੇ ਕਹਿੰਦੇ ਸਰੀਰ ਨੂੰ ਕਹਿੰਦੇ ਅੱਗ ਲੱਗ ਗਈ, ਕਿਉਂਕਿ ਜੈਸਾ ਸੇਵੇ ਤੈਸਾ ਹੋਏ। ਜਿਹਦਾ ਧਿਆਨ ਧਰੀਏ, ਜਿਹਦੇ ਬਾਰੇ ਸੋਚੀਏ, ਉਹੋ ਜਿਹਾ ਹੋ ਜਾਈਦਾ, ਉਹੋ ਜਿਹਾ ਬਣ ਜਾਈਦਾ। ਤੇ ਕਹਿੰਦੇ ਲਾਗੇ ਨਹਿਰ ਚੱਲਦੀ ਸੀ, ਨਹਿਰ ਨਹਿਰ ਦੇ ਵਿੱਚ ਛਾਲ ਮਾਰ ਗਏ। ਕਹਿੰਦੇ ਅੱਗ ਲਾਤੀ ਕਿਸੇ ਨੇ, ਪਤਾ ਕਰੋ। ਇੰਨਾ ਉਹਨਾਂ ਦਾ ਸਰੀਰ ਕਸ਼ਟ ਵਿੱਚ ਆ ਗਿਆ, ਕਿਉਂਕਿ ਧਿਆਨ ਹੀ ਉਹ ਧਰਦੇ ਸਨ ਗੁਰੂ ਦਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸੋ ਇਹੋ ਜਿਹੀਆਂ ਅਨੇਕ ਕਥਾਵਾਂ ਨੇ ਇਹੋ ਜਿਹੇ ਮਹਾਂਪੁਰਖਾਂ ਦੀਆਂ। ਸਫਲ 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 ਪਈ ਯਾਤਰਾ। ਸਾਡਾ ਆਉਣਾ ਕਰਮਾਂ ਦੇ ਨਾਲ ਬੰਨਿਆ, ਕਿਸੇ ਦਾ ਲੈਣਾ ਕਿਸੇ ਨੂੰ ਦੇਣਾ, ਇਹ ਬਖਸ਼ੀਆਂ ਹੋਈਆਂ ਆਤਮਾ ਗੁਰੂ ਭੇਜਦਾ ਹੈ। ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਕਹਿੰਦੇ ਜਾ ਮਾਤ ਲੋਕ ਵਿੱਚ, ਮੈਂ ਤੇਰੇ ਨਾਲ ਰਹਾਂਗਾ। ਠਾਂਡ ਪਇਓ ਮੈਂ ਜੋਰ ਕਰ, ਬਚਨ ਬਚਨ ਕਹਾਂ ਸਿਰ ਨਿਆਏ। ਪੰਥ ਚਲੇ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ।
ਕਰਨ ਤੇ ਧੰਨ ਧੰਨ ਸੰਤ ਮਹਾਰਾਜ ਤਾਰਾ ਸਿੰਘ ਜੀ ਧਾਰਨਾ ਪੜਿਆ ਕਰਦੇ, ਸ਼ਬਦ ਪੜਿਆ ਕਰਦੇ। ਆਓ ਆਹ ਧਾਰਨਾ ਪੜ੍ਹ ਕੇ ਫਿਰ ਸਮਾਪਤੀ ਹੈ। ਕਥਾ ਕਰਦਿਆਂ, ਕੀਰਤਨ ਕਰਦਿਆਂ ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨਾ। ਸਾਰੀਆਂ ਸੰਗਤਾਂ ਦਾ ਧੰਨਵਾਦ। ਜੋ ਵੀ ਸੰਗਤਾਂ ਆ ਰਹੀਆਂ ਨੇ, ਜੋ ਜਥੇ ਆ ਰਹੇ ਨੇ, ਪਿਆਰੇ ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਘੋਲਾ ਸਿੰਘ ਜੀ, ਸੰਤ ਮਹਾਂਪੁਰਖ ਬਾਬਾ ਗੁਰਨਾਮ ਸਿੰਘ ਜੀ, ਸਤਿਗੁਰੂ ਗ੍ਰੰਥ ਸਾਹਿਬ ਜੀ, ਚਾਰ ਸਾਹਿਬਜ਼ਾਦੇ, ਕੋਟਾਨ ਕੋਟ ਵਾਰ ਧੰਨਵਾਦ ਹੈ। ਆਓ ਉਸ ਮਾਈ ਦਾ ਜੋ ਫੁਰਨਾ ਸੀ ਉਹਦਾ ਜਵਾਬ ਦਿੰਦੇ ਹੋਏ ਮਹਾਂਪੁਰਖ ਉੱਚੀ ਸੁਰ ਦੇ ਵਿੱਚ ਇਹ ਸ਼ਬਦ ਪੜ੍ਹਿਆ। ਫਿਰ ਦਾਸ ਦੀ ਸਮੇਂ ਦੀ ਸਮਾਪਤੀ ਹੈ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨਾ। ਗੁਰਦੁਆਰਾ ਸਾਹਿਬ ਦੇ ਜਥੇਦਾਰਾਂ ਦਾ, ਪਾਠੀ ਸਿੰਘਾਂ ਦਾ, ਰਾਗੀ ਸਿੰਘਾਂ ਦਾ, ਸੈਕਟਰੀ ਜਨਾਂ ਦਾ, ਸਭ ਦਾ ਧੰਨਵਾਦ। ਕੋਟਾਨ ਕੋਟ ਵਾਰ ਧੰਨਵਾਦ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਆ ਸ਼ਬਦ ਪੜ੍ਹਿਆ ਸੀ ਧੰਨ ਧੰਨ ਸੰਤ ਮਹਾਰਾਜ ਬਾਬਾ ਤਾਰਾ ਸਿੰਘ ਜੀ ਨੇ। ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ, ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ, ਨਾ ਜੰਮਦੇ
ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ,
ਨਾ ਜੰਮਦੇ ਨਾ
ਮਰਦੇ ਸਾਧੂ ਨਾ ਜੰਮਦੇ,
ਮਰਦੇ ਸਾਧੂ ਨਾ ਜੰਮਦੇ, ਨਾ ਮਰਦੇ ਸਾਧੂ,
ਨਾ ਜੰਮਦੇ ਨਾ ਮਰਦੇ ਸੰਤ ਨਾ ਜੰਮਦੇ, ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ,
ਨਾ ਜੰਮਦੇ ਨਾ ਮਰਦੇ ਨਾ ਜੰਮਦੇ, ਨਾ
ਸਾਧੂ
ਨਾ ਜੰਮਦੇ ਨਾ ਮਰਦੇ
ਜੰਮਦੇ ਸਾਧੂ ਨਾ ਜੰਮਦੇ, ਮਰਦੇ ਸਾਧੂ ਨਾ ਜੰਮਦੇ, ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ।
ਨਾ ਜੰਮਦੇ ਨਾ ਮਰਦੇ, ਨਾ ਜੰਮਦੇ ਨਾ ਮਰਦੇ,
ਨਾ ਜੰਮਦੇ ਨਾ ਮਰਦੇ, ਨਾ ਜੰਮਦੇ ਨਾ ਮਰਦੇ,
ਨਾ ਜੰਮਦੇ ਨਾ ਮਰਦੇ, ਨਾ ਜੰਮਦੇ ਨਾ ਮਰਦੇ,
ਨਾ ਜੰਮਦੇ ਨਾ ਮਰਦੇ, ਨਾ ਜੰਮਦੇ ਨਾ ਮਰਦੇ, ਨਾ ਜੰਮਦੇ ਨਾ ਮਰਦੇ, ਨਾ ਜੰਮਦੇ ਨਾ ਮਰਦੇ,
ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ, ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ।
ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ, ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ, ਨਾ ਮਰਦੇ ਸਾਧੂ ਨਾ ਜੰਮਦੇ, ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ।
ਹਰ ਹਰ ਜਨ ਦੁਈ ਏਕ ਹੈ,
ਵੇਦ ਵਿਚਾਰ ਕਛ ਨਾਹੇ।
ਜਲ ਤੇ ਉਪਜਤ ਰੰਗ ਜਿਉ।
ਵਿਕੈ ਸਮਾਏ।
ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੇ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਨ ਬਾਬਾ ਜੀ ਬਾਬਾ ਕਰਮ ਸਿੰਘ ਜੀ ਨਾਰਾਇਣਪੁਰ ਸੁਜਾਨਪੁਰ ਤੋਂ, ਜੋ ਆਪ ਜੀਆਂ ਨੂੰ ਕੀਰਤਨ ਦੁਆਰਾ ਨਿਹਾਲ ਕੀਤਾ। ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਬੇਨਤੀ ਹੈ।